ਜਿਹੜਾ ਕੋਈ ਕਹਿੰਦਾ ਜੀ ਨਹਿਰ 'ਚ ਛਾਲ ਮਾਰ ਕੇ ਮਰ ਗਿਆ, ਉਹ ਫਲਾਣੇ ਥਾਂ ਕੁੜੀ ਤੇ ਮੁੰਡੇ ਨੇ ਛਾਲ ਮਾਰ ਲਈ, ਉਹ ਕੰਮ ਦੇ ਸਿਸਟਮ ਹੈ।
ਹੂੰ। ਠੀਕ ਹੈ।
ਹਾਂ, ਕਿਉਂ ਮੁੰਡੇ ਨੂੰ ਕੁੜੀ ਨੇ ਕਹਿ ਦੇਣਾ ਜਾਂ ਕੁੜੀ ਦੇ ਮੁੰਡੇ ਨੂੰ ਕਹਿਦਾ, ਉਹ ਦੋਨਾਂ ਦਾ ਜਦੋਂ ਆਪਸ ਵਿੱਚ ਤਾਲਮੇਲ ਨਹੀਂ ਨਾ ਬਹਿੰਦਾ, ਤਾਲਮੇਲ ਨਾ ਬਹਿਣ ਕਰਕੇ ਮਤਲਬ ਉਧਰੋਂ ਮੁੰਡਾ ਵੀ ਪੂਰਾ ਅਖਿਆਈ 'ਚ ਹੁੰਦਾ, ਉਧਰੋਂ ਕੁੜੀ ਵੀ ਅਖਿਆਈ 'ਚ ਹੁੰਦੀ ਹੈ, ਫਿਰ ਉਹ ਇਹੋ ਜਿਹੇ ਜਿਹੜੇ ਕਾਰਨ ਹੈ, ਇਹੋ ਜਿਹੇ ਹਾਦਸੇ ਉਹ ਫੇਰ ਵਾਪਰਦੇ।
ਹੂੰ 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 ਵੀ ਜਿਹੜੀ ਤੁਸੀਂ ਕਹਿੰਦੇ ਵੀ ਜਿਹੜੀ ਲਵ ਮੈਰਿਜ ਹੋ ਜਾਂਦੀ ਹੈ, ਵੀ ਮੁੰਡਾ ਕੰਮ ਕਰ ਤੇ ਕਰਕੇ ਖੁਸ਼ ਨਹੀਂ ਹੁੰਦਾਗਾ, ਠੀਕ ਹੈ, ਬਾਅਦ ਚ ਜਦੋਂ ਕੁਛ ਨਾ ਕੁਛ ਮੰਗਦੀ ਹੈ, ਉੱਥੇ ਆ ਕੇ ਕਲੇਸ਼ ਵੱਧਦਾ ਹੈ।
ਹਾਂਜੀ, ਨਹੀਂ ਖੁਸ਼ੀ ਨਹੀਂ ਖੁਸ਼ੀ। ਹਾਂ ਹਾਂ,
ਪਹਿਲਾਂ ਵਾਲੇ ਸਮੇਂ ਦੇ ਵਿੱਚ ਤੇ ਹੁਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਹੈ?
ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਜਿਹੜਾ ਪਹਿਲਾਂ ਵਾਲਾ ਅਹ, ਸਮਾਂ ਸੀਗਾ ਉਹ ਸਹੀ ਸੀਗਾ ਕਿ ਮਤਲਬ ਕਿ ਹੁਣ ਵਾਲਾ ਸਹੀ ਹੈ?
ਪਹਿਲਾਂ ਵਾਲਾ ਸਹੀ ਸੀ।
ਪਹਿਲਾਂ ਵਾਲਾ ਸਹੀ ਸੀਗਾ।
ਹੂੰ,
ਪਹਿਲਾਂ ਲੋਕਾਂ ਦੇ ਵਿੱਚ ਪਿਆਰ ਸੀ, ਹਨਾ?
ਬਹੁਤ ਪਿਆਰ ਸੀ, ਬਹੁਤ ਜ਼ਿਆਦਾ।
ਠੀਕ ਹੈ। ਤੇ ਹੁਣ ਜਿਹੜਾ ਪਿਆਰ ਆ ਖਤਮ ਹੈ।
ਅੱਜ ਕੱਲ੍ਹ ਮੋਬਾਈਲਾਂ ਨੇ ਪਿਆਰ ਖਤਮ ਕਰਤਾ ਜੀ।
ਠੀਕ ਹੈ ਜੀ।
ਹੂੰ,
ਵੀ ਜੇ ਕੋਈ ਅਹ, ਮੰਨ ਕੇ ਚਲੋ ਆਪਣੇ ਘਰ ਦੇ ਵਿੱਚ ਕੋਈ ਮ, ਬੱਚੇ ਵੀ ਹੈਗੇ ਆ ਤੇ ਕੋਈ ਰਿਸ਼ਤੇਦਾਰ ਆਉਂਦਾ, ਕੋਈ ਮਾਮਾ ਫੁੱਫੜ ਆਉਂਦਾ ਤੇ ਉਹਦੇ ਕੋਲੇ ਮਤਲਬ ਕਿ
ਬਹਿਣ ਦਾ ਟਾਈਮ ਹੀ ਨਹੀਂ ਉਹਨਾਂ ਕੋਲੇ, ਇਕੱਲਾ ਮੋਬਾਇਲ ਤੱਕ, ਆਪੋ ਆਪਣੇ ਕਮਰੇ 'ਚ ਲੈ ਕੇ ਮੋਬਾਇਲ ਲੈ ਕੇ ਬੈਠੇ ਰਹਿੰਦੇ ਬਸ।
ਠੀਕ ਹੈ,
ਕੋਈ ਜਾਣਦੇ ਨਹੀਂ ਸਾਡੇ ਕੌਣ, ਕਿਹੜਾ ਰਿਸ਼ਤੇਦਾਰ ਆ ਗਿਆ, ਕਿਹੜਾ ਸਾਡਾ ਕੀ ਲੱਗਦਾ ਹੈ, ਸਾਡਾ ਚਾਚਾ ਹੈ ਜਾਂ ਸਾਡਾ ਮਾਮਾ ਹੈ ਜਾਂ ਸਾਡਾ ਫੁੱਫੜ ਹੈ, ਕਿਸੇ ਨੂੰ ਕੋਈ ਪਤਾ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਬਾਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਹਾਂ, ਤੇ ਜਿਹੜਾ ਮਤਲਬ ਕਿ ਅਹ, ਲੋਕਾਂ ਦੇ ਆਮ ਜਿਹੜੇ ਹੁਣ ਕਹਿੰਦੇ ਆ ਵੀ ਆਪਾਂ ਰੌਲੇ ਰੱਪੇ ਪੈ ਗਏ ਜਾਂ ਕੋਈ ਤਲਾਕ ਬਾਰੇ ਪੈ ਗਿਆ ਜਾਂ ਕੀ ਪੈ ਗਿਆ, ਜਿਹੜੀਆਂ ਇੱਕ ਤਾਂ ਲਵ ਮੈਰਿਜਾਂ ਹੁੰਦੀਆਂ, ਉਦੋਂ ਲਵ ਮੈਰਿਜਾਂ ਘੱਟ ਹੁੰਦੀਆਂ ਸੀਗੀਆਂ।
ਹਾਂਜੀ। ਨਾ ਜੀ, ਹੁੰਦੀ ਨਹੀਂ ਸੀ ਕੋਈ।
ਠੀਕ ਹੈ।
ਸਾਡੇ ਵੇਲੇ ਕੋਈ ਨਹੀਂ ਲਵ ਮੈਰਿਜ ਹੁੰਦੀ ਸੀ।
ਇਹ ਜਿਹੜਾ ਬਾਈ ਲਵ ਮੈਰਿਜ ਵਾਲਾ ਰਿਸ਼ਤਾ ਇਹ ਟੁੱਟਦਾ ਹੈ, ਤੇ ਫਿਰ ਇਸੇ ਕਰਕੇ ਟੁੱਟਦਾ ਵੀ ਇੱਕ ਦੂਜੇ ਦਾ ਭੇਤ ਛੇਤੀ ਜਾਣਦੇ ਹੁੰਦੇ ਤਾਂ।
ਟੁੱਟਣ ਦਾ ਕਾਰਨ ਹੀ ਇਹ ਹੁੰਦਾ ਜੀ, ਉਹਦੇ ਦੇ ਵਿੱਚ ਜਿਹੜਾ ਮਤਲਬ ਠੋਸ ਬੰਦਾ ਜਿਹਨੂੰ ਵਿਚੋਲਾ ਕਹਿ ਦਿੰਦੇ ਆ, ਉਹ ਹੁੰਦਾ ਹੀ ਨਹੀਂ ਉਹਦੇ 'ਚ।
ਹੂੰ ਉਹ ਹੁੰਦਾ ਨਹੀਂ।
ਹਾਂ, ਦੋਨਾਂ ਧਿਰਾਂ ਦੀ ਆਪਸੀ ਗੱਲਬਾਤ ਹੁੰਦੀ ਹੈ।
ਹੂੰ
ਅੱਗੇ ਜਿਹੜੇ ਪਹਿਲਾਂ ਵਾਲੇ ਲੋਕ ਸੀਗੇ, ਜਿਹੜਾ ਵਿਚੋਲਾ ਹੁੰਦਾ ਸੀ, ਵਿਚੋਲੇ ਦਾ ਕੰਮ ਹੀ ਇਹ ਹੁੰਦਾ ਸੀਗਾ ਵੀ ਮਤਲਬ ਉਹ ਇੱਕ ਤਰ੍ਹਾਂ ਦਾ ਗਵਾਹ ਹੁੰਦਾ ਸੀ ਵੀ ਨਾ ਕੁੜੀ ਰੌਲਾ ਪਾ ਸਕਦੀ ਹੈ, ਨਾ ਗਾ ਮੁੰਡਾ ਕਹਿ ਸਕਦਾ ਵੀ ਆਏ ਆ ਆਏ ਆ ਜਾਂ ਫਲਾਨਾ।
ਹੂੰ ਹੂੰ
ਉਹ ਕਹਿੰਦੇ ਵੀ ਉਹ ਮਤਲਬ ਇੱਕ ਤਰ੍ਹਾਂ ਦਾ ਸੰਨ ਦੇ ਵਿੱਚ ਬੰਦਾ ਰੱਖਿਆ ਹੁੰਦਾ ਸੀਗਾ ਵੀ ਇਹ ਇਹਨਾਂ ਨੂੰ ਦੋਨਾਂ ਨੂੰ ਮੇਲ ਕੇ ਤੋਰਨ ਵਾਲਾ ਬੰਦਾ ਹੁੰਦਾ ਸੀ ਉਹ।
ਠੀਕ
ਉਹੋ ਜਿਹਾ ਬੰਦਾ ਉਹਨੂੰ ਭਾਲ ਕੇ ਦਿੰਦੇ ਸੀ ਉਹ।
ਠੀਕ ਹੈ, ਠੀਕ ਹੈ, ਠੀਕ ਹੈ।
ਵਿਚੋਲਿਆਂ ਦਾ ਕੰਮ ਇਹ ਹੁੰਦਾ ਸੀ। ਹਾਂਜੀ
ਇਹ ਵਿਚੋਲਾ ਵਿਚੋਲੇ ਵਾਲਾ ਜਿਹੜਾ ਕੰਮ ਇਹ ਬਾਅਦ ਚ ਆਇਆ। ਪਹਿਲਾਂ ਇੱਕ ਰਾਜੇ ਸਿੱਖ ਹੁੰਦੇ ਸੀਗੇ ਜਿਹੜੇ ਪਹਿਲਾਂ ਉਹ ਉਹਨਾਂ ਉਹਨਾਂ ਰਾਹੀਂ ਹੁੰਦਾ ਸੀਗਾ ਇਹ।
ਹਾਂਜੀ। ਹਾਂ, ਪਹਿਲਾਂ ਰਾਜੇ ਸਿੱਖ ਜਾਂਦੇ ਸੀ, ਉਹੀ ਜਾ ਕੇ ਵੇਖ ਕੇ ਤੇ ਉਹੀ ਮਤਲਬ ਰੁਪਈਆ ਸ਼ਗਨ ਧੇਲੀ ਪਾਇਆ ਆਉਂਦੇ ਸੀ।
ਠੀਕ ਹੈ।
ਜਾਂਦੇ ਨਹੀਂ ਸੀ ਕੋਈ, ਵੇਖਣ ਨਹੀਂ ਜਾਂਦਾ ਸੀ।
ਉਹ ਕੁੜੀ ਵਾਲਿਆਂ ਨੂੰ ਵੀ ਮਨਜ਼ੂਰ ਹੁੰਦਾ ਸੀ ਤੇ ਮੁੰਡੇ ਵਾਲਿਆਂ ਨੂੰ, ਜੋ ਕਰਤਾ ਉਹਨੇ ਉਹਨੇ ਕਰਤਾ, ਉਹਦੇ ਤੇ ਰੱਬ ਜਿਹੜਾ ਵਿਸ਼ਵਾਸ ਹੁੰਦਾ ਸੀ।
ਹਾਂ, ਮੁੰਡੇ ਵਾਲੇ ਨੇ ਹੁਣ ਉਹਨੇ ਕਰਤਾ ਜੋ ਕਰਤਾ ਉਹਨੇ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤਾਂ ਵਿਸ਼ਵਾਸ ਆਪਣੇ ਆਪ ਤੇ ਵੀ ਹੈ ਨਹੀਂ ਕਿਸੇ ਨੂੰ।
ਵਿਸ਼ਵਾਸ ਤਾਂ ਜੀ ਨਾ ਜੀ, ਅੱਜ ਕੱਲ੍ਹ ਸਕੇ ਪਿਓ ਪੁੱਤ ਦਾ ਆਪੋ ਆਪਣੇ ਤੇ ਵਿਸ਼ਵਾਸ ਹੈ ਨਹੀਂ।
ਠੀਕ ਹੈ।
ਇੰਨਾ ਜਿਹੜੇ ਗੂੜਾ ਰਿਸ਼ਤਾ, ਗੂੜੇ ਰਿਸ਼ਤਿਆਂ ਦੇ ਵਿੱਚ ਵੀ ਆਪਣਾ ਮਤਲਬ ਉਹ ਹੈ ਨਹੀਂ ਗਾ ਵਿਸ਼ਵਾਸ।
ਠੀਕ ਹੈ ਬਾਈ।
ਤਾਂ ਹੀ ਇਹ ਗੱਲਾਂ ਜਿਹੜੀਆਂ ਮਤਲਬ ਇਹ ਟੁੱਟਣ ਦੇ ਕਿਨਾਰੇ ਆ, ਰੌਲੇ ਪੈਂਦੇ ਆ, ਤਲਾਕ ਹੁੰਦੇ ਆ, ਠੀਕ ਹੈ, ਕਤਲੋ ਗਾਰਤ ਤੱਕ ਵੀ ਗੱਲਾਂ ਇਹ ਪੁੱਜ ਜਾਂਦੀਆਂ ਇਹਨਾਂ ਕੰਮਾਂ ਦੇ ਵਿੱਚ।
ਹੂੰ ਹੂੰ ਹਾਂਜੀ।
ਹੁਣ ਜਿਹੜਾ ਕੋਈ ਕਹਿੰਦਾ ਜੀ ਨਹਿਰ 'ਚ ਛਾਲ ਮਾਰ ਕੇ ਮਰ ਗਿਆ, ਉਹ ਫਲਾਣੇ ਥਾਂ ਕੁੜੀ ਤੇ ਮੁੰਡੇ ਨੇ ਛਾਲ ਮਾਰ ਲਈ, ਉਹ ਕੰਮ ਦੇ ਸਿਸਟਮ ਹੈ।
ਹੂੰ ਠੀਕ ਹੈ।
ਹਾਂ, ਕਿਉਂ ਮੁੰਡੇ ਨੂੰ ਕੁੜੀ ਨੇ ਕਹਿ ਦੇਣਾ ਜਾਂ ਕੁੜੀ ਦੇ ਮੁੰਡੇ ਨੂੰ ਕਹਿਦਾ, ਉਹ ਦੋਨਾਂ ਦਾ ਜਦੋਂ ਆਪਸ ਵਿੱਚ ਤਾਲਮੇਲ ਨਹੀਂ ਨਾ ਬਹਿੰਦਾ, ਤਾਲਮੇਲ ਨਾ ਬਹਿਣ ਕਰਕੇ ਮਤਲਬ ਉੱਧਰੋਂ ਮੁੰਡਾ ਵੀ ਪੂਰਾ ਅਖਿਆਈ 'ਚ ਹੁੰਦਾ, ਉੱਧਰੋਂ ਕੁੜੀ ਵੀ ਅਖਿਆਈ 'ਚ ਹੁੰਦੀ ਹੈ, ਫਿਰ ਉਹ ਇਹੋ ਜਿਹੇ ਜਿਹੜੇ ਕਾਰਨ ਹੈ, ਇਹੋ ਜਿਹੇ ਹਾਦਸੇ ਉਹ ਫੇਰ ਵਾਪਰਦੇ ਆ।
ਹੂੰ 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 ਵੀ ਜਿਹੜੀ ਤੁਸੀਂ ਕਹਿੰਦੇ ਵੀ ਜਿਹੜੀ ਲਵ ਮੈਰਿਜ ਹੋ ਜਾਂਦੀ ਹੈ, ਵੀ ਮੁੰਡਾ ਕੰਮ ਕਰ ਤੇ ਕਰਕੇ ਖੁਸ਼ ਨਹੀਂ ਹੁੰਦਾਗਾ, ਠੀਕ ਹੈ, ਬਾਅਦ ਚ ਜਦੋਂ ਉਹ ਕੁਛ ਨਾ ਕੁਛ ਮੰਗਦੀ ਹੈ, ਉੱਥੇ ਆ ਕੇ ਕਲੇਸ਼ ਵੱਧਦਾ ਹੈ।
ਹਾਂਜੀ। ਨਹੀਂ ਖੁਸ਼ੀ ਨਹੀਂ ਖੁਸ਼ੀ। ਹਾਂ, ਹੁਣ ਆਇਆਂ ਦੀ ਕਹਿਣ ਦਾ ਭਾਵ ਜਿਹੜੀ ਆਪਣੀ ਕਬੀਲਦਾਰੀ ਹੈ, ਕਬੀਲਦਾਰੀ ਦੇ ਵਿੱਚ ਕੀ ਚੀਜ਼ ਨਹੀਂ ਚਾਹੀਦੀ?
ਹੂੰ
ਸਾਰਾ ਕੁਛ ਹੀ ਚਾਹੀਦਾ। ਜੇ ਮੁੰਡੇ ਨੇ ਕੰਮ ਨਾ ਕਰਿਆ ਤਾਂ ਬੱਚਿਆਂ ਨੂੰ ਲਿਆ ਕੇ ਤੇ ਘਰ ਵਾਲੇ ਨੂੰ ਲਿਆ ਕੇ ਦੇਊਗਾ ਕਿੱਥੋਂ?
ਸਹੀ ਹੈ ਬਾਈ।
ਠੀਕ ਹੈ, ਉਹ ਕਲ- ਕਲੇਸ਼ ਬਣ ਜਾਂਦੀ ਹੈ।
ਹੂੰ ਕਲੇਸ਼ ਬਣ ਜਾਂਦੇ ਆ।
ਹਾਂ, ਆਹ ਚੀਜ਼ਾਂ ਹੀ।
ਠੀਕ ਹੈ। ਤੇ ਬਾਕੀ ਅੱਗੇ ਜਿਵੇਂ ਮੰਨ ਕੇ ਚੱਲੋ ਵਿਆਹ ਚੱਲਦਾ ਸੀਗਾ ਤੇ ਤਿੰਨ ਤਿੰਨ ਦਿਨ ਪਹਿਲਾਂ, ਚਾਰ ਚਾਰ ਦਿਨ ਪਹਿਲਾਂ ਕੜਾਹੀ ਚੜ੍ਹ ਜਾਣੀ, ਤੇ ਘਰੇ ਮਤਲਬ ਕਿ ਆਂਢ ਗੁਆਂਢ ਦੇ ਜਿਹੜੇ ਮੁੰਡੇ ਹੁੰਦੇ ਸੀ ਉਹਨਾਂ ਨੇ ਆਉਣਾ, ਲੱਡੂ ਵਟਣੇ, ਸਾਰਾ ਕੁਝ ਕਰਨਾ, ਹਨਾ।
ਹਾਂਜੀ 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 ਹਾਂਜੀ।
ਹੁਣ ਤਾਂ ਉਹ ਸਿਸਟਮ ਤਾਂ ਖਤਮ ਹੈ।
ਉਹ ਤਾਂ ਬਾਹਲਾ ਜ਼ਿਆਦਾ ਤਾਲਮੇਲ ਸੀ।
ਹੂੰ
ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਤਾਂ ਸਪੀਕਰ ਹੀ ਵੱਜੀ ਜਾਣਾ ਕੋਠਿਆਂ 'ਤੇ, ਐਡੀ ਰੌਣਕ ਹੁੰਦੀ ਸੀ ਉਹਨਾਂ ਵਿਆਹਾਂ ਦੇ ਵਿੱਚ।
ਹੂੰ ਹੂੰ
ਅੱਜ ਕੱਲ੍ਹ ਤਾਂ ਕੋਈ ਵਿਆਹ ਜਿਹੜਾ ਗੁਆਂਢ 'ਚ ਵਿਆਹ ਹੋਈ ਜਾਂਦਾ ਤਾਂ ਨਾਲ ਦੇ ਨੂੰ ਪਤਾ ਹੀ ਨਹੀਂ ਹੁੰਦਾ ਸਾਡੇ ਇਹਨਾਂ ਦੇ ਵਿਆਹ ਹੋਈ ਜਾਂਦਾ।
ਬਾਈ ਜੀ, ਇੱਕ ਗੱਲ ਸਪੀਕਰ ਤੋਂ ਗੱਲ ਯਾਦ ਆ ਗਈ, ਜਿਹੜਾ ਕੋਠੇ ਤੇ ਸਪੀਕਰ ਆਪਾਂ ਦੋ ਮੰਜੇ ਜੋੜ ਕੇ ਲੱਗਦਾ ਸੀ,
ਹਾਂਜੀ।
ਉਹ ਵਧੀਆ ਲੱਗਦਾ ਹੈ ਕਿ ਜਿਹੜੇ ਹੁਣ ਥੱਲੇ ਡੀਜੇ ਡੁੰਮ ਡੁੰਮ ਵਾਲੇ ਆ?
ਨਹੀਂ ਜੀ, ਉਹ ਵਧੀਆ ਲੱਗਦਾ ਸਪੀਕਰ ਵਾਲਾ।
ਉਹ ਜੇ ਹੁਣ ਵੀ ਜੇ ਉਹ ਸਪੀਕਰ ਹੁਣ ਵੀ ਕਿਤੇ ਲੱਗਿਆ ਪਿਆ ਤੇ ਮੈਂ ਚਿੱਤ ਨੂੰ ਸਕੂਨ ਜਿਹਾ ਮਿਲਦਾ ਹੈ ਨਾ।
ਹਾਂਜੀ। ਬੜਾ ਜੀ ਬੜਾ। ਸਾਡੇ ਹੁਣ ਨਾਲ ਇੱਕ ਪਿੰਡ ਆ ਦਾਨ ਸਿੰਘ ਵਾਲਾ, ਉੱਥੇ ਲੋਕਾਂ ਨੇ ਰੀਤ ਬਣਾਈ ਵੀ ਹੈ।
ਹੂੰ ਹੂੰ
ਉੱਥੇ ਹੁਣ ਜਦੋਂ ਕਿਥੇ ਦਾ ਵਿਆਹ ਕੀ ਚੀਜ਼ ਹੁੰਦੀ ਸੀ, ਅੱਜ ਕੱਲ੍ਹ ਨਹੀਂ ਪਤਾ ਲੱਗਦਾ।
ਹੂੰ
ਉਹਦੇ ਦੇ ਵਿੱਚ ਜਿਹੜੇ ਸ- ਗੀਤ ਵੱਜਦੇ ਸੀ ਸਪੀਕਰਾਂ 'ਚ, ਉਹਨਾਂ 'ਚ ਵੀ ਨੋਕ ਝੋਕ ਹੋਣੀ, ਜੇਠ ਭਰਜਾਈ ਦੀ, ਦਿਓਰ ਭਰਜਾਈ ਦੀ, ਜੀਜੇ ਸਾਲੀ ਦੀ, ਉਹਨਾਂ ਦੇ ਵਿੱਚ ਨੋਕ ਝੋਕ ਦੇ ਗੀਤ ਹੁੰਦੇ ਸੀ, ਬਹੁਤ ਪਿਆਰੇ ਗੀਤ ਹੁੰਦੇ ਸੀ ਉਹ।
ਹੂੰ ਹੂੰ ਜੀ। ਜਿਹੜਾ ਮੰਨ ਕੇ ਚਲੋ ਵੀ ਇੱਕ ਲਵ ਮੈਰਿਜ ਵਾਲੀ ਹੈ, ਇੱਕ ਆਪਾਂ ਵਿਆਹ ਕੇ ਲਿਆਂਦੀ ਹੈ ਕੁੜੀ, ਉਹਦਾ ਤੇ ਉਹਦਾ ਤਾਂ ਬਹੁਤ ਜ਼ਿਆਦਾ ਫਰਕ ਹੈ ਨਾ।
ਹਾਂਜੀ।
ਲਵ ਮੈਰਿਜ ਵਾਲੀ ਕੋਈ ਤਾਂ ਭਾਵੇਂ ਦੀ ਚੰਗੀ ਨਿਕਲਵੇ ਕਿ ਨਹੀਂ ਨਿਕਲਦੀ ਵੈਸੇ ਤਾਂ
ਬੜਾ ਹੀ ਅੰਤਰ। ਮੈਂ ਤਾਂ ਸੌ ਚੋਂ ਕੀ ਆਖਣਾ ਵੀ ਇੱਕ ਅੱਧੀ, ਛੇ ਸੌ ਚੋਂ ਇੱਕ ਅੱਧੀ ਬਸ, ਬਾਹਲਾ ਨਹੀਂ।
ਕੋਈ ਚੰਗੀ ਨਿਕਲਿਆ ਵੇ। ਠੀਕ ਹੈ। ਇਹਨਾਂ ਦਾ ਫਿਰ ਫਰਕ ਅ, ਇਸੇ ਕਰਕੇ ਪੈਂਦਾ ਕਿਉਂਕਿ ਜਿਹੜੀ ਤਾਂ ਹੁਣ ਆਪਾਂ ਵਿਚੋਲੇ ਦੀ ਗੱਲ ਕੀਤੀ ਆ, ਵਿਚੋਲਾ ਵਿੱਚ ਪੈਂਦਾ ਸੀਗਾ, ਵਿਚੋਲਾ ਮਤਲਬ ਕਿ ਸਾਰਾ ਇਹ ਤੋਂ ਲੈ ਕੇ ਜੱਟ ਤੱਕ ਆਪਦਾ ਕੰਮ ਨਿਭਾਉਂਦਾ ਸੀਗਾ। ਇਹਦੇ 'ਚ ਕੋਈ ਵਿਚੋਲਾ ਤਾਂ ਹੈ ਨਹੀਂ, ਡਾਇਰੈਕਟ ਗੱਲ ਕਰਦੇ ਆ। ਉਹ ਮੁੰਡਾ ਆਪਦੇ ਘਰ ਦੀ ਗੱਲ ਦੱਸਦਾ, ਕੁੜੀ ਆਪਦੇ ਘਰ ਦੀ, ਇੱਕ ਦੂਜੇ ਨੂੰ ਕਮਜ਼ੋਰੀ ਦਾ ਪਤਾ ਹੁੰਦਾ ਹੈ।
ਹਾਂਜੀ ਹਾਂਜੀ। ਕਮਜ਼ੋਰੀਆਂ ਦਾ ਪਤਾ ਹੁੰਦਾ। ਬਾਕੀ ਸਿਰੇ ਇੱਕ ਉਦੋਂ ਜਿਹੜੇ ਪਹਿਲਾਂ ਵਾਲੇ ਟਾਈਮ ਸੀ, ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਲੋਕਾਂ ਨੂੰ ਸ਼ਰਮ ਮਹਿਸੂਸ ਕਰਦੇ ਸੀ ਵੀ ਜੇ ਆਪਾਂ ਕੋਈ ਗੱਲਬਾਤ ਆ ਹੋ ਗਈ ਨਾ, ਉਸ ਨੂੰ ਉਹ ਇੱਕ ਮਰਨ ਦੇ ਬਰਾਬਰ ਕਰਦੇ ਸੀਗੇ, ਸਮਝਦੇ ਸੀ ਲੋਕ।
ਹਾਂਜੀ। ਹੂੰ ਹੂੰ
ਪਰ ਅੱਜ ਕੱਲ੍ਹ ਜਿਹੜੀ ਅੱਜ ਕੱਲ੍ਹ ਸ਼ਰਮਾਂ ਸ਼ਰਮਾਂ ਤਾਂ ਲਹੀਆਂ ਹੋਈਆਂ ਜੀ ਸਾਰੀ ਦੁਨੀਆ ਦੀਆਂ, ਠੀਕ ਹੈ।
ਠੀਕ ਹੈ।
ਜਿਹੜੀਆਂ ਲਵ ਮੈਰਿਜਾਂ ਚੱਲਦੀਆਂ ਜਾਂ ਕੋਰਟ ਕੋਰਟਾਂ ਦੇ ਵਿੱਚ ਬਥੇਰੇ ਕੇਸ ਚੱਲੀ ਜਾਂਦੇ ਆ ਜੀ, ਇਹਨਾਂ ਕੰਮਾਂ 'ਚ ਹੀ ਚੱਲਦੇ ਚੱਲਦੇ ਸਾਰੇ ਕੰਮ ਦੇ ਰੌਲੇ ਆ, ਕੰਮ ਦੇ ਰੌਲੇ ਆ।
ਹੂੰ ਹੂੰ ਕੰਮ ਦੇ ਰੌਲੇ ਆ।
ਸਾਨੂੰ ਚੰਗਾ ਖਾਣ ਨੂੰ ਹੋਵੇ, ਚੰਗਾ ਪਹਿਨਣ ਨੂੰ ਹੋਵੇ, ਉਨੀਆਂ ਫਿਰ ਅੱਜ ਮਹਿੰਗਾਈ ਦਾ ਯੁੱਗ ਹੈ, ਹੁਣ ਬੰਦਾ ਵੀ ਕਿੱਥੋਂ ਇੰਨੀਆਂ ਪੂਰੀਆਂ ਕਰਦੇ ਫਿਰ, ਠੀਕ ਹੈ ਨਾ ਗੱਲ?
ਹੂੰ ਹੂੰ ਸਹੀ ਗੱਲ ਹੈ ਜੀ, ਸਹੀ ਹੈ।
ਹਾਂਜੀ।
ਹੈਂ
ਮੈਂ ਕਿ ਮੈਰਿਜ ਵਾਲੇ ਕਮੈਂਟ ਬਹੁਤ ਕਰਨਗੇ।
ਮੈਰਿਜਾਂ ਵਾਲੇ ਕਿ ਲਵ ਮੈਰਿਜਾਂ ਵਾਲੇ?
ਹਾਂ, ਲਵ ਮੈਰਿਜ ਵਾਲੇ।
ਤੇ ਕਰੀ ਜਾਂਦੇ ਹੁਣ ਉਹਨਾਂ ਨੂੰ ਕਿਹੜਾ ਥੋੜਾ ਜਿਹਾ ਐਂ ਜੇ ਲੱਗੂਗਾ ਵੀ ਯਾਰ ਗੱਲ ਟੇਢੀ ਕਰੀ ਜਾਂਦੇ ਆ। ਤੇ ਪਰ ਗੱਲ ਤਾਂ ਇਹ ਹੈ ਵੀ ਉਹਨਾਂ ਆਪਾਂ ਇਹ ਮੈਸੇਜ ਵੀ ਲਾਉਣੇ ਆ ਵੀ ਬਾਈ ਜੀ ਲਵ ਮੈਰਿਜ ਕਰਾਉਣੀ ਆਪਦੀ ਕਰਾਓ, ਅਸੀਂ ਨਹੀਂ ਤੁਹਾਨੂੰ ਰੋਕਦੇ, ਸੋਚ ਸਮਝ ਕੇ ਕਰਾਓ।
ਵਿੱਚ ਵਿਚੋਲਾ ਜ਼ਰੂਰ ਪਾ ਲਓ, ਵਿਚੋਲਾ ਪਾ ਲਓ।
ਵਿਚੋਲਾ ਪਾ ਲਓ ਵਿੱਚ, ਹਾਂ, ਕਿਉਂਕਿ ਸਿਸਟਮ ਇਹ ਹੈ ਨਾ, ਮੁੜ ਕੇ ਫਿਰ ਬਾਅਦ ਚ ਡੇਢ ਸਾਲ ਬਾਅਦ, ਸਾਲ ਬਾਅਦ ਉਹਦਾ ਰਿਜ਼ਲਟ ਨਿਕਲਦਾ।
ਹਾਂ,
ਬਾਈ ਜੀ ਦਾ ਕਹਿਣ ਦਾ ਮਕਸਦ ਵੀ ਲਵ ਮੈਰਿਜ ਮਾੜੀ ਨਹੀਂ ਗੀ, ਚਲੋ ਜਿਵੇਂ ਅਗਲੇ ਦਾ ਦਿਲ ਮੰਨਦਾ, ਉਦੋਂ ਤਾਂ ਐ ਹੁੰਦਾ ਵੀ ਘਿਓ ਖਿਚੜੀ ਹੁੰਦੀ ਹੈ ਨਾ ਜੀ ਡਾਕਟਰ ਸਾਹਿਬ।
ਹਾਂਜੀ ਹਾਂਜੀ। ਵੀ ਮਤਲਬ ਆਪਸ ਵਿੱਚ ਟੁੱਟ ਫੁੱਟ ਹੋ ਜਾਂਦੇ ਆ।
ਹਾਂ, ਟੁੱਟ ਫੁੱਟ ਹੋ ਜਾਂਦੀ ਉਹਨਾਂ ਦੀ।
ਕਾਰਨ ਕਾਰਨ ਉਹੀ ਕੰਮ ਦਾ, ਅਖੀਰ ਕੰਮ ਤੇ ਆ ਕੇ ਗੱਲ ਟੁੱਟ ਟੁੱਟਦੀ ਹੈ।
ਹੂੰ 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 ਹੂੰ
ਅੱਜ ਕੱਲ੍ਹ ਦਾ ਜਿਹੜਾ ਬੱਚਾ ਹੈਗਾ, ਨ- ਕੁੜੀ ਹੈ ਜਾਂ ਮੁੰਡਾ ਹੈ, ਉਹ ਪਸ਼ੂਆਂ ਦੇ ਨੇੜੇ ਜਾਂ ਖੇਤੀ ਦੇ ਕੰਮ ਦੇ ਨੇੜੇ ਜਾ ਕੇ ਨਹੀਂ ਰਾਜੀ।
ਹੂੰ
ਅਤੇ ਜੇ ਬਈ ਜੀ ਆਪਾਂ ਇਹ ਕੰਮ ਨਾ ਕਰਾਂਗੇ ਤਾਂ ਆਪਾਂ ਨੂੰ ਖਾਣ ਨੂੰ ਮਿਲੂਗਾ ਵੀ ਕਿੱਥੋਂ?
ਹਾਂਜੀ।
ਨਹੀਂ, ਉਹਦਾ ਕਸੂਰਵਾਰ ਫਿਰ ਉਹ ਆਪ ਆ, ਮਤਲਬ ਧੀ ਪੁੱਤ ਕੇ ਮਾਪਿਆਂ ਦਾ ਵੀ ਕਿਤੇ ਨਾ ਕਿਤੇ ਰੋਲ ਰਹਿੰਦਾ।
ਕੁਛ ਮਾਪਿਆਂ ਦਾ ਵੀ ਹੁੰਦਾ, ਜਦੋਂ ਮਾਪੇ ਉਸ ਤੇ ਕੀ ਕੰਮ 'ਤੇ ਲਾਉਂਦੇ ਨੇ। ਮੈਂ ਕੱਲ੍ਹ ਹੀ ਇੱਕ ਕਿਸੇ ਯਾਰ ਦੋਸਤ ਕੋਲੇ ਬੈਠਾ ਸੀ, ਉੱਥੇ ਮੈਂ ਗੱਲ ਸੁਣੀ।
ਹੂੰ
ਉਹ ਕੁੜੀ ਦੇ ਕੁੜੀ ਵਾਸਤੇ ਉਹਨਾਂ ਨੇ ਦੇਖਿਆ ਜੀ, ਚਾਲੀ ਕਿੱਲੇ ਮੁੰਡੇ ਨੂੰ ਪੈਲੀ ਆਉਂਦੀ ਹੈ।
ਹੂੰ
ਉਹ ਵੀ ਬੰਦੇ ਕੁੜੀ ਵਾਲੇ ਵੀ ਚੰਗੇ ਚਾਲੀ ਕਿੱਲਿਆਂ ਵਾਲੇ ਸੀ।
ਹੂੰ
ਉਹ ਜਿਹੜਾ ਸੰਨ ਵਾਲਾ ਬੰਦਾ ਸੀ, ਉਹਦੇ ਮੁੰਡੇ ਨੂੰ ਆਉਂਦੇ ਸੀ ਸਾਰੇ ਦਾ ਪੰਦਰਾਂ ਕਿੱਲੇ।
ਹੂੰ
ਉਹਨਾਂ ਦਾ ਮਤਲਬ ਕੋਈ ਬੰਦਾ ਸੰਨ 'ਚ ਪੈਂਦਾ ਸੀ, ਉਹ ਕਹਿੰਦਾ ਯਾਰ ਵੀ ਉਹ ਜਿਹੜਾ ਬੰਦਾ ਸੰਨ ਵਾਲਾ ਸੀ, ਉਹ ਪੈਸੇ ਭਾਲਦਾ ਸੀ ਉਹਨਾਂ ਤੋਂ, ਵੀ ਉਹ ਤਾਂ ਜੀ ਚਾਲੀ ਲੱਖ ਮੰਗਦੇ ਆ ਜੀ, ਉਹ ਤਾਂ ਫਲਾਨਾ ਮੰਗਦੇ, ਉਹ ਤਾਂ ਝੁਮਕਾ ਮੰਗਦੇ, ਵੀ ਆਪਾਂ ਕੁਛ ਨਾ ਵਿੱਚੋਂ ਝਾੜ ਦਈਏ ਝਾੜ ਦਈਏ।
ਹੂੰ ਝਾੜਾਂਗੇ, ਝਾੜ ਲਾਂਗੇ, ਹਾਂ। ਹੂੰ
ਉਹਦੇ 'ਚ ਕੀ ਕਰਿਆ ਉਹਨਾਂ ਨੇ, ਜਦੋਂ ਉਹਨੇ ਕੋਈ ਗੱਲ ਸਿਰੇ ਨਾਲ ਹੀ, ਉਹਨਾਂ ਨੇ ਕੋਈ ਹੋਰ ਬੰਦਾ ਵੇਖ ਕੇ ਜੋ ਪਤਾ ਲੱਗ ਗਿਆ ਅਗਾਂਹ, ਯਾਰ ਦੋਸਤ ਸੀ ਕੋਈ, ਉਹਨੇ ਜਾ ਕੇ ਉਹਨਾਂ ਦੀ ਉਸ ਸਟੋਰੀ ਨੂੰ ਜਦੋਂ ਵੇਖਿਆ, ਉਹ ਕਹਿੰਦਾ ਯਾਰ ਮੈਂ ਵਿਖਾਉਣਾ।
ਹੂੰ
ਉਹ ਜਦੋਂ ਕਹਿੰਦਾ ਵੀ ਚੱਲ ਪਹਿਲਾਂ ਮੈਂ ਕੁੜੀ ਤਾਂ ਵੇਖ ਕੇ ਆਵਾਂ।
ਹੂੰ
ਕਹਿੰਦਾ ਕੁੜੀ ਦੀ ਐਮ ਐਸ ਸੀ ਕਰੀ ਵੀ, ਅਤੇ ਜਦੋਂ ਕੁੜੀ ਦੇ ਘਰੇ ਗਿਆ ਅਤੇ ਕੁੜੀ ਟੋਕਰਾ ਚੱਕ ਕੇ ਪਸ਼ੂਆਂ ਨੂੰ ਨੀਰਾ ਪਾਈ ਜਾਵੇ।
ਹੂੰ ਹੂੰ ਹੂੰ
ਉਹ ਜਾ ਕੇ ਉਹ ਬੰਦਾ ਕਹਿੰਦਾ ਵੀ ਯਾਰ ਮੈਂ ਆ ਪਹਿਲੀ ਵਾਰ ਵੇਖੀ ਵੀ ਇੰਨੀ ਕੁੜੀ ਪੜ੍ਹੀ ਹੋਣੀ ਅਤੇ ਘਰ ਦੇ ਕੰਮ ਦੇ ਵਿੱਚ ਇੰਨੀ ਮਤਲਬ ਰੁੱਝੀ ਵੀ ਹੈ।
ਹੂੰ ਹੂੰ
ਉਹ ਆ ਕੇ ਉਸ ਬੰਦੇ ਕੋਲੇ, ਜਿਹੜਾ ਬੰਦਾ ਉਹਦੇ ਨਾਲ ਦਾ ਸੰਨ ਵਾਲਾ ਬੰਦਾ ਸੀ ਵੀ ਆਪਾਂ ਉਹ ਮੁੰਡੇ ਨੂੰ ਰਿਸ਼ਤਾ ਕਰਾਉਣਾ, ਉਹਨੂੰ ਕਹਿੰਦਾ ਯਾਰ ਉਹ ਕੁੜੀ ਤਾਂ ਕਹਿੰਦਾ ਸਾਡੇ ਘਰੇ ਲਿਆਉਣ ਵਾਲੀ ਸੀ, ਵੀ ਐਡੀ ਸਿਆਣੀ ਕੁੜੀ, ਵੀ ਐਨੀ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਉਹ ਟੋਕਰਾ ਚੱਕ ਕੇ ਪਸ਼ੂਆਂ ਦੇ ਵਿੱਚ ਤੁਰੀ ਫਿਰਦੀ ਸੀ।
ਹੂੰ ਹੂੰ ਹੂੰ
ਸਾਰਾ ਫਿਰ ਸਾਨੂੰ ਚੰਗੀ ਚਾਹ ਪਾਣੀ ਪਿਆਇਆ ਜਾਣੇ, ਮੈਂ ਵੀ ਉਹਦੇ ਨਾਲ ਚੰਗੀਆਂ ਮੈਨੂੰ ਰਾਬਤਾ ਗੱਲਾਂ ਬਾਤਾਂ ਕਰੀਆਂ, ਤਾਂ ਉਹਨੇ ਮਤਲਬ ਵਧੀਆ ਗੱਲਾਂ ਕੰਮ ਦੀਆਂ ਹੀ ਦੱਸੀਆਂ।
ਹੂੰ ਹੂੰ
ਇਹੋ ਜਿਹੇ ਵੀ ਪਰਿਵਾਰ ਹੈਗੇ ਆ, ਕੋਈ ਇਹ ਨਹੀਂ ਵੀ ਆਪਾਂ ਸਾਰੇ ਕਹਿ ਦਈਏ ਵੀ ਕੰਮ ਤੇ ਬੇਕੰਮੇ ਆ।
ਹਾਂ
ਕੰਮ ਵਾਲੀਆਂ ਕੁੜੀਆਂ ਬਥੇਰੀਆਂ ਪੜ੍ਹੀਆਂ ਲਿਖੀਆਂ, ਸਾਰੇ ਕੰਮ ਕਰਦੀਆਂ, ਧਾਰਾਂ ਡੋਕੇ ਸਭ ਕੱਢਦੀਆਂ, ਘਰਾਂ ਦੇ ਕੰਮ ਸਾਰੇ ਹੀ ਕਰਦੀਆਂ।
ਹਾਂ ਹਾਂ, ਕਈ ਬਾਈ ਵੀ ਹੁੰਦੇ ਵਿੱਚ ਕਮੈਂਟ ਕਰਨ ਵਾਲੇ ਵੀ ਇੰਨੀ ਪੜ੍ਹੀ ਲਿਖੀ ਹੋ ਗਏ ਤੇ ਉਹ ਟੋਕਰਾ ਨਹੀਂ ਚੱਕ ਸਕਦੀ ਐ।
ਹਾਂ ਹਾਂ ਹਾਂ, ਹੈਗੇ ਆ, ਹੈਗੇ।
ਨਹੀਂ ਨਹੀਂ, ਕੰਮ ਵਾਲੇ ਹੈਗੇ ਆ ਬਥੇਰੇ, ਬਹੁਤ ਬਹੁਤ।
ਅੱਜ ਕੱਲ੍ਹ ਤੁਸੀਂ ਇਹ ਦੇਖ ਲਓ ਵੀ ਆਪਾਂ ਜਦੋਂ ਕ ਰਿਸ਼ਤਾ ਵੇਖਦੇ ਹਾਂ ਜਾਂ ਕੁੜੀ ਵੇਖਦੇ ਹਾਂ, ਪਹਿਲਾਂ ਕੁੜੀ ਵਾਲਿਆਂ ਦਾ ਸਵਾਲ ਹੀ ਹੁੰਦਾ ਸੀ, ਸਾਡੀ ਕੁੜੀ ਨੇ ਤਾਂ ਗੋਹਾ ਨਹੀਂ ਚੱਕਣਾ ਜੀ, ਟੋਕਰਾ ਨਹੀਂ ਚੱਕਣਾ ਜੀ।
ਹਾਂ ਹੂੰ ਹੂੰ ਇਹ ਬਹੁਤ ਗੱਲ, ਇਹ ਬਹੁਤ ਆਈ ਹੈ ਬਾਈ।
ਮੈਂ ਆਪਦਾ ਦੁੱਧ ਪਾਣੀ ਹੋਊਗਾ, ਦੋ ਪਸ਼ੂ ਪਾਲੇ ਹੋਣਗੇ ਤਾਂ ਚੰਗੀ ਦੁੱਧ ਦਹੀਂ, ਸਾਰੇ ਜਵਾਕ ਵੀ ਲੋਥੜਿਆਂ ਵਰਗੇ ਹੋਣਗੇ।
ਹੂੰ ਹੂੰ
ਅਤੇ ਨਹੀਂ ਹਿਸਾਬ ਲਾ ਲਓ ਅੱਜ ਕੱਲ੍ਹ ਇਹੋ ਜਿਹੇ ਜਵਾਕ ਪਏ ਆ, ਹਵਾ ਦਾ ਬੁੱਲਾ ਜੇ ਤਾਂ ਮੈਨੂੰ ਲੱਗਦਾ ਹੋ ਸਕਦਾ ਗਾਹਾਂ ਤੀਜੇ ਪਿੰਡੋਂ ਸਿਆਉਣ ਜਾ ਕੇ।
ਹਾਂ, ਤੇ ਜਿਹੜੇ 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 ਫੁੱਲੇ ਆ ਇਹ, ਉਹ ਮਤਲਬ ਕਾਫੀ ਜਿਹੜੇ ਹੈਗੇ ਉਹ ਬਰਗਰ ਬੁਰਗਰ ਖਾ ਗਏ।
ਇਹ ਵੀ ਗੱਲਾਂ ਨਾਲ ਹੈ ਨਾ। ਹਾਂ ਹਾਂ, ਬਰਗਰ ਬੁਰਗਰ ਖਾ ਕੇ ਫੁੱਲਦੇ ਆ, ਉਹ ਗੱਲਾਂ ਨਹੀਂ।
ਹਾਂ, ਉਹ ਖੁਰਾਕ ਖਾ ਕੇ ਨਹੀਂ।
ਜਾਣੀ ਜਿਹੜੇ ਇਹ ਵੀ ਜਿਹੜੀਆਂ ਅੱਜ ਕੱਲ੍ਹ ਦੀਆਂ ਖੁਰਾਕਾਂ ਆ, ਆਹ ਜਾਂ ਹੋ ਗਏ ਕੁਰਕੁਰੇ ਹੋ ਗਏ ਜੀ, ਆ ਫੁੱਲੇ ਲੈ ਲਏ ਜਾਂ ਹੋਰ ਚੀਜ਼ਾਂ ਲੈ ਲਈਆਂ। ਮੈਂ ਡਾਕਟਰੀ ਦੇ ਤੌਰ 'ਤੇ ਸਾਡੇ ਆਪਦੇ ਬੱਚਿਆਂ ਨੂੰ, ਮੈਂ ਆਪਦੇ ਪੋਤੇ ਪੋਤੀਆਂ ਨੂੰ ਇਹ ਕਹਿੰਦਾ ਵੀ ਇਹ ਮੈਂ ਦੇਣਾ ਹੀ ਨਹੀਂ ਤੁਹਾਨੂੰ। ਪਰ ਕੀ ਕਰੀਏ, ਉਹਨਾਂ ਦੇ ਡੈਡੀ ਮੰਮੀ ਆਖਦੇ ਅਸੀਂ ਲਿਆ ਕੇ ਦੇਵਾਂਗੇ, ਫਿਰ ਉਹ ਅਸੀਂ ਕਿਉਂ ਕਲੇਸ਼ ਵਿੱਢੀਏ, ਅਸੀਂ ਕਹਿੰਦੇ ਖਵਾ ਦਿਓ ਭਾਈ।
ਹੂੰ ਹੂੰ ਹੂੰ
ਪਰ ਜਿੱਥੋਂ ਤੱਕ ਮੈਂ ਜਾਣਦਾ, ਮੈਂ ਹੁਣ ਇੱਕ ਆਪਦੇ ਪੋਤੇ ਨੂੰ ਦਵਾਈ ਦਵਾ ਕੇ ਲਿਆ ਸੀ ਅੰਬਾਲੇ ਤੋਂ ਅੱਖਾਂ ਦੀ।
ਹੂੰ
ਉਸ ਡਾਕਟਰ ਨੇ ਵੀ ਇਹ ਚੀਜ਼ਾਂ ਮਤਲਬ ਫੇਲ ਕਰਤੀਆਂ। ਉਹ ਕਹਿੰਦਾ ਜੀ ਆਹ ਚੀਜ਼ਾਂ ਬੱਚੇ ਨੂੰ ਖਾਣ ਨੂੰ ਦੇਣੀਆਂ ਹੀ ਨਹੀਂ।
ਹੂੰ
ਆਪਣਾ ਕੋਈ ਚੀਜ਼ ਕੁਰਕੁਰੇ ਲਾ ਲਓ, ਲੇਜ ਲਾ ਲਓ, ਚਿਪਸ ਲਾ ਲਓ, ਬਰਗਰ ਲਾ ਲਓ, ਇਹ ਚੀਜ਼ਾਂ ਇਹਨੂੰ ਬੱਚੇ ਨੂੰ ਨਹੀਂ ਦੇਣੀਆਂ ਖਾਣ ਨੂੰ ਤੁਸੀਂ।
ਹੂੰ
ਕੋਈ ਸੌਂਸ ਵਾਲੀ ਚੀਜ਼ ਨਹੀਂ ਦੇਣੀ ਇਹਨੂੰ, ਠੀਕ ਹੈ।
ਠੀਕ ਹੈ। ਹੂੰ
ਇਹ ਚੀਜ਼ਾਂ ਮਤਲਬ ਸਿਹਤ ਲਈ ਬਹੁਤ ਹਾਨੀਕਾਰਕ ਹੈ।
ਹੂੰ
ਤੇ ਬਾਈ ਜੀ, ਪੁਰਾਣੇ ਸਮੇਂ 'ਚ ਬੱਚਿਆਂ ਨੂੰ ਕੀ ਫਿਰ ਚੀਜ਼ ਲਿਆ ਕੇ ਦਿੰਦੇ ਸੀ ਮਾਂ ਪਿਓ?
ਪੁਰਾਣੇ ਟਾਈਮ ਪੁਰਾਣੇ ਟਾਈਮਾਂ ਦੇ ਵਿੱਚ ਤਾਂ ਤੁਸੀਂ ਹਿਸਾਬ ਲਾ ਲਓ ਉਹੀ ਗੱਲ ਕੀ ਤੁਹਾਨੂੰ ਦੱਸੀਏ ਹੁਣ। ਆ ਜਦੋਂ ਹੁਣ ਹਾੜੀ ਕੱਢਣੀ ਅਤੇ ਬੁੜਿਆਂ ਨੇ ਕੀ ਕਰਨਾ, ਪੰਜ ਪੰਜ ਕਿੱਲੋ ਮਠਿਆਈ ਆਹ ਲਿਆਉਣੇ, ਸ਼ੱਕਰਪਾਰੇ, ਮਿੱਠੀਆਂ ਪਕੌੜੀਆਂ ਲਿਆਉਣੀਆਂ ਬੰਨ੍ਹ ਕੇ ਚਾਦਰਾਂ 'ਤੇ ਸਾਰੇ ਜਵਾਕ। ਦੂਜੀ ਮਠਿਆਈ ਲੈ ਕੇ ਆਉਂਦਾ, ਮੈਂ ਕਹਿੰਦਾ ਵੀ ਜੇ ਲਿਆ ਕੇ ਦੇਣਾ ਤਾਂ ਮਤਲਬ ਆਹ ਲੱਡੂ ਲਿਆ ਕੇ ਦਿਓ।
ਹੂੰ
ਚਲੋ ਬੇਸਣ ਤਾਂ ਹੈ ਨਾ ਉਹਦੇ 'ਚ, ਆਪਾਂ ਨੂੰ ਪਤਾ ਤਾਂ ਹੈ, ਚੱਲ ਘਿਓ ਮਾੜਾ ਮੋਟਾ, ਦੂਜੇ ਬੇਸਣ ਤਾਂ ਸਹੀ ਹੈ।
ਹੂੰ
ਜਿਹੜੇ ਆਪਣੀਆਂ ਦੂਜੀਆਂ ਖੋਏ ਵਾਲੀਆਂ ਮਠਿਆਈਆਂ, ਉਹਨਾਂ ਦੇ ਵਿੱਚ ਤਾਂ ਸਾਰੀ ਚੀਜ਼ ਹੀ ਕੈਮੀਕਲ ਹੈ ਜੀ।
ਹੂੰ ਹੂੰ ਹੂੰ
ਦੁੱਧ ਵੀ ਬਣਾਉਟੀ ਹੈ, ਮੈਦਾ ਵੀ ਮਾੜਾ ਹੈ, ਠੀਕ ਹੈ। ਸਾਰੀਆਂ ਚੀਜ਼ਾਂ ਕੈਮੀਕਲ ਮਿਲਾ ਕੇ ਤਿਆਰ ਕਰੀਆਂ ਹੁੰਦੀਆਂ ਉਹਨਾਂ 'ਚ, ਉਹ ਬਾਹਲੀਆਂ ਸਿਹਤ ਲਈ ਹਾਨੀਕਾਰਕ ਹੈ ਜੀ।
ਹੂੰ
ਇੱਕ ਬਾਈ ਜੀ, ਮੰਨਦੇ ਆ ਤੁਸੀਂ ਕਿ ਜਿਹੜੇ ਮੰਨ ਲਓ ਪਹਿਲਾਂ ਵਾਲੇ ਬੱਚੇ ਸੀ, ਉਹਨਾਂ ਦੇ ਵਿੱਚ ਸਬਰ ਸੀਗਾ ਹਨਾ, ਉਹਨਾਂ ਨੇ ਮਹੀਨਾ ਮਹੀਨਾ, ਛੇ ਛੇ ਮਹੀਨੇ ਮਾਂ ਪਿਓ ਦੀਆਂ ਮਿੰਨਤਾਂ ਕਰੀ ਜਾਣੀਆਂ ਹਨਾ, ਵੀ ਆਹ ਵਾਲੀ ਬਾਜੀ ਚਾਹੀਦੀ, ਫਿਰ ਮਿਲਦੀ ਸੀ।
ਬੜਾ ਮੈਂ ਤੁਹਾਨੂੰ
ਉਹ ਅੱਜ ਬੱਚਿਆਂ ਦਾ ਸਬਰ ਖਤਮ ਹੋ ਗਿਆ ਹਨਾ।
ਮੈਂ ਤੁਹਾਨੂੰ ਦੱਸ ਦੱਸੀ ਜਾਂਦਾ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸੀ ਜਾਂਦਾ, ਮੇਰੇ ਦੋ ਬੇਟੇ ਸੀਗੇ, ਤੁਸੀਂ ਹਿਸਾਬ ਲਾ ਲਓ ਜੋਬ 'ਤੇ ਲੱਗ ਗਏ ਆ, ਉਹਨਾਂ ਨੇ ਮੋਬਾਇਲ ਫੇਰ ਲਏ ਹੈ।
ਹੂੰ ਹੂੰ
ਮੈਂ ਉਹਨਾਂ ਨੂੰ ਮੋਬਾਇਲ ਹੀ ਨਹੀਂ ਲੈ ਕੇ ਦਿੱਤਾ ਸੀ।
ਹਾਂਜੀ। ਹੂੰ
ਜਦੋਂ ਆਪਾਂ ਆਪਣੇ ਕੰਮਾਂ 'ਤੇ ਜੋਬ 'ਤੇ ਲੱਗ ਗਏ, ਫੇਰ ਉਹਨਾਂ ਨੇ ਮੋਬਾਇਲ ਖਰੀਦੇ ਹੈ, ਆਪਦੀ ਕਮਾਈ ਦੇ ਆਪ ਲਏ ਹੈ।
ਆਪਦੀ ਕਮਾਈ ਦੇ ਆਪੇ ਲਏ ਆ।
ਮੈਂ ਕਿਉਂ ਕਹਾਂ ਮੈਂ ਆਪਦੇ ਬੱਚਿਆਂ ਨੂੰ ਆਹ ਕੁਛ ਲੈ ਕੇ ਦਿੱਤਾ?
ਠੀਕ ਹੈ।
ਨਹੀਂ ਲੈ ਕੇ ਦਿੱਤਾ ਮੈਂ। ਪਰ ਮੇਰੀ ਸੋਚ ਸੀ ਵੀ ਉਹਨਾਂ ਨੂੰ ਪੜ੍ਹਾ ਕੇ ਕਿਸੇ ਨਾ ਕਿਸੇ ਕੰਮ 'ਤੇ ਲਾਉਣਾ, ਪਰ ਉਹ ਮੇਰੀ ਮਾਲਕ ਨੇ ਬੜੀ ਵਧੀਆ ਸੁਣੀ ਹੈ।
ਹੂੰ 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 ਹੂੰ
ਦੋਨੇ ਬੇਟੇ ਸੈੱਟ ਹੈ, ਆਪਦੇ ਜੋਬ 'ਤੇ ਹੈ। ਹੁਣ ਅਗਾਂਹ ਭਾਈ ਉਹ ਤਰੱਕੀ ਕਰਨੀ ਅਗਾਂਹ ਉਹਨਾਂ ਦੀ ਇੱਕੋ ਜਿਹੀ ਨੌਕਰੀ 'ਤੇ ਲਵਾਏ ਹੈ।
ਹੂੰ ਦੋਨੇ ਫੌਜੀ ਹੈ।
ਦੋਨੇ ਫੌਜੀ ਇੱਕੋ ਹੀ ਨੌਕਰੀ 'ਤੇ, ਇੱਕੋ ਜਿਹੀ ਪੜ੍ਹਾਈ ਕਰਾਈ ਉਹਨਾਂ ਨੂੰ।
ਕਿਆ ਬਾਤ ਆ। ਹੂੰ
ਕੋਈ ਭੇਦਭਾਵ ਨਹੀਂ ਰੱਖਿਆ ਦੋਨਾਂ ਭਰਾਵਾਂ 'ਚ ਮੈਂ ਵੀ ਐ ਉਹ ਵੱਡੇ ਨੂੰ ਆਹ ਹੋ ਗਿਆ, ਛੋਟੇ ਨੂੰ ਬਾਹਲਾ ਪੜ੍ਹਾਤਾ।
ਸਹੀ ਹੈ। ਹੂੰ
ਹਾਲਾਂਕਿ ਵੱਡਾ ਮੈਨੂੰ ਕਹਿੰਦਾ ਸੀ ਵੀ ਛੋਟੇ ਨੂੰ ਵੱਧ ਪੜ੍ਹਾ ਲਾ।
ਹੂੰ
ਮੈਂ ਕਿਹਾ ਬਾਈ ਪੜ੍ਹਾ ਤਾਂ ਤੂੰ ਤੂੰ ਹੀ ਪੈਸੇ ਲਾਉਣੇ, ਮੈਂ ਨਹੀਂ ਲਾਉਣੇ।
ਹੂੰ
ਜੇ ਕੱਲ੍ਹ ਨੂੰ ਉਹਨੂੰ ਚੰਗੀ ਨੌਕਰੀ ਮਿਲ ਗਈ, ਤੂੰ ਦੂਜੀ ਮਠਿਆਈ ਲੈ ਕੇ ਆਉਂਦਾ, ਮੈਂ ਕਹਿੰਦਾ ਵੀ ਜੇ ਲਿਆ ਕੇ ਦੇਣਾ ਤਾਂ ਮਤਲਬ ਆਹ ਲੱਡੂ ਲਿਆ ਕੇ ਦਿਓ।
ਹੂੰ
ਚਲੋ ਬੇਸਣ ਤਾਂ ਹੈ ਨਾ ਉਹਦੇ 'ਚ, ਆਪਾਂ ਨੂੰ ਪਤਾ ਤਾਂ ਹੈ, ਚੱਲ ਘਿਓ ਮਾੜਾ ਮੋਟਾ, ਦੂਜੇ ਬੇਸਣ ਤਾਂ ਸਹੀ ਹੈ।
ਹੂੰ
ਜਿਹੜੇ ਆਪਣੀਆਂ ਦੂਜੀਆਂ ਖੋਏ ਵਾਲੀਆਂ ਮਠਿਆਈਆਂ, ਉਹਨਾਂ ਦੇ ਵਿੱਚ ਤਾਂ ਸਾਰੀ ਚੀਜ਼ ਹੀ ਕੈਮੀਕਲ ਹੈ ਜੀ।
ਹੂੰ ਹੂੰ ਹੂੰ
ਦੁੱਧ ਵੀ ਬਣਾਉਟੀ ਹੈ, ਮੈਦਾ ਵੀ ਮਾੜਾ ਹੈ, ਠੀਕ ਹੈ। ਸਾਰੀਆਂ ਚੀਜ਼ਾਂ ਕੈਮੀਕਲ ਮਿਲਾ ਕੇ ਤਿਆਰ ਕਰੀਆਂ ਹੁੰਦੀਆਂ ਉਹਨਾਂ 'ਚ, ਉਹ ਬਾਹਲੀਆਂ ਸਿਹਤ ਲਈ ਹਾਨੀਕਾਰਕ ਹੈ ਜੀ।
ਹੂੰ
ਇੱਕ ਬਾਈ ਜੀ, ਮੰਨਦੇ ਆ ਤੁਸੀਂ ਕਿ ਜਿਹੜੇ ਮੰਨ ਲਓ ਪਹਿਲਾਂ ਵਾਲੇ ਬੱਚੇ ਸੀ, ਉਹਨਾਂ ਦੇ ਵਿੱਚ ਸਬਰ ਸੀਗਾ ਹਨਾ, ਉਹਨਾਂ ਨੇ ਮਹੀਨਾ ਮਹੀਨਾ, ਛੇ ਛੇ ਮਹੀਨੇ ਮਾਂ ਪਿਓ ਦੀਆਂ ਮਿੰਨਤਾਂ ਕਰੀ ਜਾਣੀਆਂ ਹਨਾ, ਵੀ ਆਹ ਵਾਲੀ ਬਾਜੀ ਚਾਹੀਦੀ, ਫਿਰ ਮਿਲਦੀ ਸੀ।
ਬੜਾ ਮੈਂ ਤੁਹਾਨੂੰ
ਉਹ ਅੱਜ ਬੱਚਿਆਂ ਦਾ ਸਬਰ ਖਤਮ ਹੋ ਗਿਆ ਹਨਾ।
ਮੈਂ ਤੁਹਾਨੂੰ ਦੱਸ ਦੱਸੀ ਜਾਂਦਾ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸੀ ਜਾਂਦਾ, ਮੇਰੇ ਦੋ ਬੇਟੇ ਸੀਗੇ, ਤੁਸੀਂ ਹਿਸਾਬ ਲਾ ਲਓ ਜੋਬ 'ਤੇ ਲੱਗ ਗਏ ਆ, ਉਹਨਾਂ ਨੇ ਮੋਬਾਇਲ ਫੇਰ ਲਏ ਹੈ।
ਹੂੰ ਹੂੰ
ਮੈਂ ਉਹਨਾਂ ਨੂੰ ਮੋਬਾਇਲ ਹੀ ਨਹੀਂ ਲੈ ਕੇ ਦਿੱਤਾ ਸੀ।
ਹਾਂਜੀ। ਹੂੰ
ਜਦੋਂ ਆਪਾਂ ਆਪਣੇ ਕੰਮਾਂ ਤੇ ਜੌਬ ਤੇ ਲੱਗ ਗਏ, ਫੇਰ ਉਹਨਾਂ ਨੇ ਮੋਬਾਈਲ ਖਰੀਦੇ ਆ।
ਆਪਦੀ ਕਮਾਈ ਦੇ ਆਪੇ ਲਏ ਆ।
ਆਪਦੀ ਕਮਾਈ ਦੇ ਆਪ ਲਏ ਆ। ਮੈਂ ਕਿਉਂ ਕਹਾਂ ਮੈਂ ਆਪਦੇ ਬੱਚਿਆਂ ਨੂੰ ਆਹ ਕੁਛ ਲੈ ਕੇ ਦਿੱਤਾ?
ਠੀਕ ਹੈ।
ਨਹੀਂ ਲੈ ਕੇ ਦਿੱਤਾ ਮੈਂ, ਪਰ ਮੇਰੀ ਸੋਚ ਸੀ ਵੀ ਉਹਨਾਂ ਨੂੰ ਪੜ੍ਹਾ ਕੇ ਕਿਸੇ ਨਾ ਕਿਸੇ ਕੰਮ ਤੇ ਲਾਉਣਾ।
ਹੂੰ।
ਪਰ ਉਹ ਮੇਰੀ ਮਾਲਕ ਨੇ ਬੜੀ ਵਧੀਆ ਸੁਣੀ ਹੈ।
ਹੂੰ।
ਦੋਨੇ ਬੇਟੇ ਸੈੱਟ ਹੈ, ਆਪਦੇ ਜੌਬ ਤੇ ਹੈ।
ਹੂੰ। ਹੂੰ।
ਹੁਣ ਗਾਂਹ ਭਾਈ ਉਹ ਤਰੱਕੀ ਕਰਨੀ ਗਾਂਹ ਉਹਨਾਂ ਦੀ, ਇੱਕੋ ਜਿਹੀ ਨੌਕਰੀ ਤੇ ਲਵਾਏ ਹੈ।
ਹੂੰ। ਦੋਨੇ ਫੌਜੀ ਹੈ।
ਦੋਨੇ ਫੌਜੀ, ਇੱਕੋ ਹੀ ਨੌਕਰੀ ਤੇ, ਇੱਕੋ ਜਿਹੀ ਪੜ੍ਹਾਈ ਕਰਾਈ ਉਹਨਾਂ ਨੂੰ।
ਕਿਆ ਬਾਤ ਆ। ਹੂੰ।
ਕੋਈ ਭੇਦਭਾਵ ਨਹੀਂ ਰੱਖਿਆ ਦੋਨਾਂ ਭਰਾਵਾਂ 'ਚ ਮੈਂ ਵੀ ਐ ਉਹ ਵੱਡੇ ਨੂੰ ਐ ਹੋ ਛੋਟੇ ਨੂੰ ਬਾਹਲਾ ਪੜ੍ਹਾਤਾ।
ਸਹੀ ਹੈ। ਹੂੰ।
ਹਾਲਾਂਕਿ ਵੱਡਾ ਮੈਨੂੰ ਕਹਿੰਦਾ ਸੀ ਵੀ ਛੋਟੇ ਨੂੰ ਵੱਧ ਪੜ੍ਹਾ ਲਾ।
ਹੂੰ।
ਮੈਂ ਕਿਹਾ ਬਾਈ ਪੜ੍ਹਾ ਤਾਂ ਤੂੰ ਤੂੰ ਹੀ ਪੈਸੇ ਲਾਉਣੇ, ਮੈਂ ਨਹੀਂ ਲਾਉਣੇ।
ਹੂੰ।
ਜੇ ਕੱਲ੍ਹ ਨੂੰ ਉਹਨੂੰ ਚੰਗੀ ਨੌਕਰੀ ਮਿਲ ਗਈ ਤੂੰ। ਮੈਂ ਤਾਂ ਅੱਜ ਕੱਲ੍ਹ ਦੇ ਮਤਲਬ ਜਿਹੜਾ ਜਨਰੇਸ਼ਨ ਚੱਲਦੀ ਹੈ ਜਾਂ ਅੱਜ ਕੱਲ੍ਹ ਦਾ ਲੈਵਲ ਆ ਬੱਚਿਆਂ ਦਾ, ਮੇਨ ਗੱਲ ਸਭ ਤੋਂ ਪਹਿਲਾਂ ਪੜ੍ਹਾਈ, ਪੜ੍ਹਾਈ ਤੋਂ ਬਾਅਦ ਆਪਦੀ ਕਮਾਈ ਆਪਦੀ ਕਰ ਹੱਥੀਂ ਕਰਕੇ ਖਾਓ।
ਹੂੰ। ਹੂੰ।
ਠੀਕ ਹੈ, ਜਿਹੜੀ ਅੱਜ ਕੱਲ੍ਹ ਦੀ ਦੌੜ ਚੱਲੀ ਵੀ ਹੈ ਲੋਕਾਂ ਦੇ ਵਿੱਚ ਨਸ਼ੇ ਪ੍ਰਤੀ, ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ ਪੰਜਾਬ ਦੇ ਵਿੱਚੋਂ।
ਹੂੰ। ਹੂੰ।
ਨਸ਼ੇ ਨੇ ਸਾਡੀ ਜਵਾਨੀ ਹੈ ਜਿਹੜੀ ਰੋਲ ਕੇ ਰੱਖਤੀ।
ਹੂੰ।
ਇਹੋ ਜਿਹਾ ਟਾਈਮ ਆ ਜਾਊਗਾ ਵੀ ਤੁਸੀਂ ਪੰਜਾਬੀ ਮੁੰਡਾ ਤੁਹਾਨੂੰ ਕੋਈ ਸਿਹਤ ਪੱਖੋਂ ਸਹੀ ਨਹੀਂ ਮਿਲਣਾ, ਇਹੋ ਜਿਹਾ ਟਾਈਮ ਆ ਜਾਊਗਾ।
ਹੂੰ। ਠੀਕ ਹੈ। ਹੂੰ।
ਮੈਂ ਉੱਨੀ ਸੌ ਦੋ ਹਜ਼ਾਰ ਦੋ ਹਜ਼ਾਰ ਮੈਂ ਛੇ ਦੇ ਵਿੱਚ ਇੱਕ ਲੇਖ ਪੜ੍ਹਿਆ ਸੀ ਅਖਬਾਰ ਦੇ ਵਿੱਚ, ਉਹਨੇ ਮੈਨੂੰ ਇਹ ਦੱਸਿਆ ਸੀ ਵੀ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ, ਉਹ ਲੇਖ ਦੇ ਵਿੱਚ ਲਿਖਿਆ ਸੀ, ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਤੁਹਾਨੂੰ ਮੁੰਡਾ ਪੁਲਿਸ 'ਚ ਅਤੇ ਫੌਜ ਦੇ ਵਿੱਚ ਭਰਤੀ ਹੋਣ ਨੂੰ ਪਿੰ- ਪਿੰਡਾਂ 'ਚੋਂ ਥਿਆਉਣਾ ਨਹੀਂ, ਵੀ ਨਸ਼ੇ ਨਾਲ ਇੰਨਾ ਮਤਲਬ ਗਲਗਾਤ ਹੋ ਜਾਣਗੇ ਲੋਕ, ਵੀ ਇੰਨਾ ਨਸ਼ਾ ਫੈਲ ਜੂਗਾ।
ਹੂੰ। ਹੂੰ।
ਅਤੇ ਉਹ ਗੱਲਾਂ ਸਾਬਤ ਹੋ ਗਈਆਂ ਬਾਈ ਜੀ।
ਹੂੰ। ਹੂੰ।
ਜਾਣੀ ਕਹਿਣ ਦਾ ਭਾਵ ਹੈ ਜਿਹੜੇ ਲੋਕ ਪਹਿਲਾਂ ਵਾਲੇ ਲੇਖਕ, ਆਪਾਂ ਕਹਿ ਤਾਂ ਦਿੰਦੇ ਹਾਂ ਬੁੱਧੀਜੀਵੀ ਲੋਕ ਆ ਜਾਂ ਜਿਹੜੇ ਲੇਖਕ ਹੈ ਉਹਨਾਂ ਦੇ ਲੇਖ ਐਵੇਂ ਲਿਖੇ ਹੁੰਦੇ, ਪਰ ਨਹੀਂ, ਮੈਂ ਕਈ ਲੇਖ ਪੜ੍ਹੇ ਆ ਅਖਬਾਰਾਂ ਦੇ ਵਿੱਚ, ਪਰ ਉਹ ਸਾਬਤ ਹੋਏ ਆ।